ਜਿਵੇਂ ਤੁਸੀਂ ਮੈਨੂੰ ਸਾਰੇ ਜਾਣਦੇ ਹੀ ਹੋ, ਤੁਸੀਂ ਮੈਨੂੰ ਬਹੁਤ ਫਿਲਮਾਂ 'ਚ ਦੇਖਿਆ, ਬਹੁਤ ਟਾਈਮ ਤੋਂ ਸਾਡੀ ਐਸੋਸੀਏਸ਼ਨ ਹੈ। ਮੇਰੀ ਜ਼ਿੰਦਗੀ ਦਾ ਇਹ ਪਹਿਲਾ ਕੇਸ ਹੈ ਜੀ। 25-30 ਸਾਲ ਹੋ ਗਏ ਮੈਨੂੰ ਇੰਡਸਟਰੀ 'ਚ ਤੇ ਮੈਂ ਕਦੀ ਕੋਰਟ ਦਾ ਮੂੰਹ ਨਹੀਂ ਦੇਖਿਆ ਤੇ ਅੱਜ ਮੈਨੂੰ ਆਣਾ ਪਿਆ ਹੈ ਇਸ ਰੀਜ਼ਨ ਕਰਕੇ ਕਿ ਮੈਂ ਇੱਕ ਫਿਲਮ ਬਣਾਈ bai ji kuttange, ਜਿਵੇਂ ਤੁਸੀਂ ਜਾਣਦੇ ਹੀ ਹੋ, ਤੇ ਉਹਦੇ 'ਚ ਮੈਂ ਹਰਨਾਜ਼ ਕੌਰ ਸੰਧੂ, ਜਿਹੜੇ ਹੁਣ MissUniverse ਬਣ ਗਏ ਨੇ, ਉਹਨਾਂ ਨੂੰ ਚਾਂਸ ਦਿੱਤਾ। ਔਰ ਸਿਰਫ ਉਹੀ ਫਿਲਮ ਨਹੀਂ, ਇੱਕ ਮੈਂ ਫਿਲਮ ਹੋਰ ਬਣਾਈ ਜਿਹਦਾ ਨਾਮ ਹੈ ਯਾਰਾਂ ਦੀਆਂ ਪੌਂ 12, ਉਹਦੇ 'ਚ ਵੀ ਹਰਨਾਜ਼ ਜੀ ਹੀਰੋਇਨ ਨੇ ਮੇਰੀ ਫਿਲਮ ਦੇ। ਮੈਂ ਦੋ ਫਿਲਮਾਂ 'ਚ ਉਹਨਾਂ ਨੂੰ ਸਾਈਨ ਕੀਤਾ ਤੇ ਉਸ ਤੋਂ ਬਾਅਦ, ਉਦੋਂ ਤਾਂ ਉਹ ਨਵੀਂ ਕੁੜੀ ਸੀਗੀ ਸਾਡੇ ਲਈ, ਹੈ ਨਾ? ਤੇ ਉਸ ਤੋਂ ਬਾਅਦ ਜਦੋਂ ਉਹ MissUniverse ਬਣ ਗਏ ਤੇ ਉਹਨਾਂ ਨੇ ਮਤਲਬ ਮੈਂ ਬਹੁਤ ਟਰਾਈ ਕੀਤਾ। ਉਹਦੇ ਕੋਲ, ਮੇਰੇ ਕੋਲ ਨਾ ਕੰਟਰੈਕਟ ਹੈ ਕਿ 25 ਦਿਨ ਹਰਨਾਜ਼ ਕੌਰ ਸੰਧੂ ਨੇ ਸਾਨੂੰ ਦਿੱਤੇ ਪ੍ਰਮੋਸ਼ਨ ਦੇ ਲਈ, ਤੇ ਹਰ ਹੀਰੋ ਹੀਰੋਇਨ ਨੂੰ ਪ੍ਰਮੋਸ਼ਨ ਲਈ ਆਉਣਾ ਪੈਂਦਾ। ਅੱਜ ਕੱਲ੍ਹ ਫਿਲਮਾਂ ਦੀਆਂ ਤੁਸੀਂ ਦੇਖਦੇ ਆ, ਹਰ ਵੱਡੇ ਤੋਂ ਵੱਡਾ ਸਟਾਰ ਵੀ ਪ੍ਰਮੋਟ ਕਰਦਾ। ਤੇ ਉਹ ਕੰਟਰੈਕਟ ਜਿਹੜਾ ਹੈਗਾ ਉਹ ਸਾਡੇ ਕੋਲ ਹੈ ਵੀ, ਪਰ ਮੈਂ ਹਰਨਾਜ਼ ਨੂੰ ਫਿਰ ਬਹੁਤ ਸਾਰੇ ਮੈਸੇਜਸ ਕੀਤੇ ਕਿ ਹਰਨਾਜ਼ ਪਲੀਜ਼ ਤੂੰ ਮੈਨੂੰ ਡੇਟਸ ਦੱਸ ਦੇ। ਤੇ ਫਿਰ ਸਾਡੀ ਪਹਿਲਾਂ ਫਿਲਮ ਸੀਗੀ 27 ਮਈ ਨੂੰ, ਅਸੀਂ ਰਿਲੀਜ਼ ਕਰ ਰਹੇ ਸੀ 27 ਮਈ ਨੂੰ ਫਿਲਮ। ਉਹਨੇ ਕਿਸੇ ਮੇਲ ਦਾ, ਕਿਸੇ ਮੈਸੇਜ ਦਾ, ਕੋਈ ਫੋਨ ਕਾਲ ਦਾ ਜਵਾਬ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਫਿਰ ਮੈਂ ਫਿਲਮ ਨੂੰ ਅੱਗੇ ਲੈ ਗਈ, ਹੁਣ 19 ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹੇ ਕਿ ਕਿਸੇ ਤਰ੍ਹਾਂ ਹਰਨਾਜ਼, ਮੈਂ ਉਹਨੂੰ ਬਹੁਤ ਰਿਕੁਐਸਟ ਕੀਤੀ ਕਿ ਚੱਲ ਤੂੰ ਮੈਨੂੰ 25 ਦਿਨ ਨਾ ਦੇ, 5 ਦਿਨ ਦੇ ਦੇ ਸਿਰਫ ਨਾ, ਮੈਂ ਫਿਲਮ ਪ੍ਰਮੋਟ ਕਰਨੀ ਹੈ। ਤੇ ਉਹਨੇ ਉਹ 5 ਦਿਨ ਵੀ ਨਹੀਂ ਦਿੱਤੇ ਔਰ ਫੋਨ ਤੇ ਨਹੀਂ ਆ ਰਹੀ। ਤੇ ਉਹਨੂੰ ਸਾਰੀਆਂ ਮੇਲਸ ਵੀ ਮਿਲ ਰਹੀਆਂ, ਮੇਰੇ ਕੋਲ ਸਾਰੇ, ਮਤਲਬ ਇਹਨਾਂ ਕੋਲ ਰਿਕਾਰਡਸ ਹੈਗੇ ਆ, ਉਹਨੇ ਸਾਰੇ ਮੈਸੇਜਸ ਦਾ ਵੀ। ਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੰਜਾਬੀ ਹੋ, ਠੀਕ ਹੈ, ਤੁਸੀਂ ਪੰਜਾਬ ਤੋਂ ਗਏ ਹੋ, ਤੁਸੀਂ ਪੰਜਾਬੀ ਹੀਰੋਇਨ ਹੋ, ਤੁਸੀਂ ਸਰਦਾਰਨੀ ਹੋ ਹਰਨਾਜ਼ ਕੌਰ ਸੰਧੂ। ਤੇ ਫਿਰ ਤੁਸੀਂ ਪੰਜਾਬੀ ਫਿਲਮ, ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਪ੍ਰਮੋਟ ਕਰੋ, ਤੇ ਤੁਸੀਂ ਪੰਜਾਬੀ ਫਿਲਮ ਨੂੰ ਪ੍ਰਮੋਟ ਨਹੀਂ ਕਰ ਰਹੇ। ਤੁਸੀਂ ਕਹਿੰਦੇ ਅਸੀਂ ਬਾਲੀਵੁੱਡ ਔਰ ਹਾਲੀਵੁੱਡ ਦੀਆਂ ਫਿਲਮਾਂ ਹੁਣ ਕਰਨੀਆਂ ਤੇ ਹੁਣ ਅਸੀਂ ਪੰਜਾਬੀ ਫਿਲਮ ਪ੍ਰਮੋਟ ਨਹੀਂ ਕਰ ਸਕਦੇ। ਤਾਂ ਫਿਰ ਤੁਸੀਂ ਫਿਰ ਪੰਜਾਬੀ ਫਿਲਮ ਨੂੰ ਕੀ ਪਿਆਰ ਕਰਦੇ ਆ? ਮੈਨੂੰ ਇਹ ਕੁਐਸਚਨ ਹੈ ਕਿ ਤੁਸੀਂ ਪੰਜਾਬੀ, ਅੱਜ ਤੁਸੀਂ ਉਹ ਸਟੇਜ ਤੇ ਹੋ ਕਿ ਤੁਹਾਡਾ ਇੱਕ ਮੈਸੇਜ, ਇੱਕ ਟਵੀਟ, ਇੱਕ ਮੇਰਾ ਪੋਸਟਰ ਸ਼ੇਅਰ ਕਰਨਾ ਪੂਰੀ ਦੁਨੀਆ 'ਚ ਪੰਜਾਬੀਆਂ ਦਾ ਨਾਮ ਰੌਸ਼ਨ ਕਰ ਸਕਦਾ ਹੈ। ਮਤਲਬ ਉਹ ਇਸ ਸਟੇਜ ਤੇ ਪਹੁੰਚ ਗਈ ਹੈ ਵਾਹਿਗੁਰੂ ਦੀ ਦਇਆ ਨਾਲ ਕਿ ਉਹ ਇਸ ਟਾਈਮ MissUniverse ਹੈ, ਤੇ ਜੇ ਉਹ ਇੱਕ ਸਾਡਾ ਪੋਸਟਰ ਤੱਕ ਸ਼ੇਅਰ ਨਹੀਂ ਕਰ ਰਹੀ, ਇੱਕ ਮੇਰਾ ਟ੍ਰੇਲਰ ਸ਼ੇਅਰ ਨਹੀਂ ਕਰ ਰਹੀ, ਮਤਲਬ ਉਹਨੇ ਅੱਜ ਤੱਕ ਫਿਲਮ ਦਾ ਨਾਮ ਤੱਕ ਨਹੀਂ ਲਿਆ ਕਿ ਮੈਂ bai ji kuttange ਫਿਲਮ 'ਚ ਕੰਮ ਕੀਤਾ। ਤੇ ਮੈਂ ਮਤਲਬ ਫਿਰ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬੀ ਹਾਂ, ਮੈਂ ਸਰਦਾਰਨੀ ਹਾਂ, ਤਾਂ ਫਿਰ ਤੁਸੀਂ ਪੰਜਾਬੀਅਤ ਨੂੰ ਔਰ ਪੰਜਾਬੀ ਹੋਣ ਤੇ ਤੁਹਾਨੂੰ ਇੰਨਾ ਕਿ ਮਤਲਬ ਤੁਸੀਂ ਸੋਚਦੇ ਨਹੀਂ ਕਿ ਮਤਲਬ ਤੁਹਾਨੂੰ ਮਾਣ ਨਹੀਂ ਹੈ। ਮੈਂ ਬਹੁਤ ਫਿਲਮਾਂ 'ਚ ਕੰਮ ਕੀਤਾ, ਮੈਂ ਹਿੰਦੀ ਫਿਲਮਾਂ, ਮੇਰੇ ਸੀਰੀਅਲਸ ਤੁਸੀਂ ਮੈਨੂੰ ਦੇਖਿਆ, ਤੇ ਮੈਂ ਅੱਜ ਤੱਕ ਆਪਣੀ ਲੈਂਗੁਏਜ, ਜਿਹੜੀ ਬੰਦਾ ਆਪਣੀ ਮਾਂ ਬੋਲੀ ਨੂੰ ਪਿਆਰ ਨਹੀਂ ਕਰ ਸਕਦਾ, ਉਹ ਕਿਹੜੀ, ਮਤਲਬ ਉਹ ਕੀ ਹੋਊਗਾ ਔਰ ਕਿਹਨੂੰ ਪਿਆਰ ਕਰ ਸਕਦਾ? ਦਲਜੀਤ ਦੋਸਾਂਝ ਅੱਜ ਛੋਟਾ ਐਕਟਰ ਹੈ? ਦਲਜੀਤ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ, ਉਹਦੇ ਨਾਲ ਉਹਨੇ ਹਿੰਦੀ ਫਿਲਮਾਂ ਕੀਤੀਆਂ। ਅੱਜ ਵੀ ਉਹ ਪੰਜਾਬੀ ਗਾਣੇ ਗਾਉਂਦਾ ਹੈ, ਅੱਜ ਵੀ ਉਹ ਪੰਜਾਬੀ ਫਿਲਮਾਂ ਕਰਦਾ ਹੈ। ਕੀ ਸਾਡੀ ਮਾਂ ਬੋਲੀ ਛੋਟੀ ਹੈ? ਤੇ ਜੇ ਤੁਸੀਂ ਕਹੋ ਕਿ ਨਹੀਂ ਜੀ, ਮੈਂ ਤਾਂ ਪੰਜਾਬੀ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਂ ਪੰਜਾਬੀ ਫਿਲਮ ਪ੍ਰਮੋਟ ਨਹੀਂ ਕਰਨੀ, ਮੈਂ ਪੰਜਾਬੀ ਫਿਲਮਾਂ 'ਚ, ਮਤਲਬ ਮੈਂ ਹਾਲੀਵੁੱਡ ਔਰ ਬਾਲੀਵੁੱਡ ਦੀ ਸਟਾਰ ਹਾਂ, ਮੈਂ ਪੰਜਾਬੀ ਫਿਲਮ ਦਾ ਨਾਮ ਨਹੀਂ ਲੈਣਾ, ਤੇ ਇਹ ਮੈਨੂੰ ਬਹੁਤ ਹੀ ਅਜੀਬ ਜਿਹੀ ਗੱਲ ਲੱਗਦੀ ਹੈ। ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈ।
ਉਪਾਸਨਾ ਜੀ, ਕੀ ਲੱਗਦਾ, ਉਹਨਾਂ ਦੇ ਵੱਲੋਂ ਕੋਈ ਰਿਪਲਾਈ ਨਹੀਂ ਆਇਆ? ਤੁਸੀਂ ਕਹਿੰਦੇ ਹੋ ਕਿ ਉਹ ਕਹਿੰਦੇ ਨੇ ਕਿ ਮੈਂ ਹੁਣ ਹਾਲੀਵੁੱਡ ਤੇ ਬਾਲੀਵੁੱਡ ਫਿਲਮਾਂ ਕਰਾਂਗੀ, ਪੰਜਾਬੀ ਫਿਲਮ ਨੂੰ ਪ੍ਰਮੋਟ ਨਹੀਂ ਕਰਾਂਗੀ। ਲੇਕਿਨ ਜਦ ਸਟੇਜ ਦੇ ਵਿੱਚ ਚੜ੍ਹਦੇ ਨੇ ਤਾਂ ਆਪ ਨੂੰ ਪੰਜਾਬੀ ਕਹਿੰਦੇ ਨੇ।
ਜੀ, ਜਦੋਂ ਉਹ ਬਣਦੇ ਆ MissUniverse, ਜਦੋਂ ਤੁਸੀਂ ਬਣਦੇ ਹੋ, ਉਦੋਂ ਤੁਸੀਂ ਕਹਿੰਦੇ ਹੋ ਚੱਕ ਦੇ ਫੱਟੇ। ਉਦੋਂ ਤੁਸੀਂ ਇਹ ਲੈਂਗੁਏਜ ਯੂਜ਼ ਕਰਦੇ ਹੋ ਤਾਂ ਕਿ ਤੁਸੀਂ ਪੰਜਾਬੀਆਂ ਦੇ ਇਮੋਸ਼ਨਸ ਨਾਲ ਖੇਲ ਸਕੋ। ਔਰ ਅੱਜ ਮੈਂ ਉਹਦੀਆਂ ਮਿੰਨਤਾਂ ਕਰ ਰਹੀ ਹਾਂ, ਮੇਰੀ ਇੰਨੀ ਰਿਸਪੈਕਟ ਹੈ ਪੰਜਾਬੀ ਸਾਰੇ ਆਡੀਅੰਸ 'ਚ, ਮੇਰੀ ਆਲ ਓਵਰ ਮੈਂ ਇੰਨਾ ਕੰਮ ਕੀਤਾ, ਲੋਕ ਇੰਨਾ ਪਿਆਰ, ਮੈਂ ਅੱਜ ਕਿਹਨੂੰ ਵੀ ਫੋਨ ਕਰ ਲਾਂ ਨਾ, ਕਿਸੇ ਵੀ ਵੱਡੇ ਤੋਂ ਵੱਡੇ ਐਕਟਰ ਨੂੰ, ਇੱਕ ਸੈਕਿੰਡ 'ਚ ਫੋਨ ਚੁੱਕਦਾ ਹੈ। ਔਰ ਤੁਹਾਨੂੰ ਮੈਂ ਚਾਂਸ ਦਿੱਤਾ, ਮਤਲਬ ਮੈਂ ਉਸ ਟਾਈਮ ਉਸ ਲੜਕੀ ਨੂੰ ਚਾਂਸ ਦਿੱਤਾ ਜਦੋਂ ਉਹ MissUniverse ਨਹੀਂ ਸੀ, ਇੱਕ ਸਟਰਗਲਰ ਲੜਕੀ ਸੀ। ਔਰ ਮੈਂ ਆਪਣੀ ਲਾਈਫ ਦਾ ਇੰਨਾ ਸਾਰਾ ਅਮਾਉਂਟ ਜਿਹੜਾ ਕਿ ਮੈਂ ਇੰਨੀ ਮਿਹਨਤ ਨਾਲ ਕਮਾਇਆ, ਇੱਕ ਫਿਲਮ ਤੇ ਲਗਾਤਾ। ਉਹ ਫਿਲਮ ਵੀ ਕੋਈ ਛੋਟੀ ਫਿਲਮ ਨਹੀਂ ਹੈ। bai ji kuttange ਸਮੀਪ ਕੰਗ ਜੀ ਨੇ ਡਾਇਰੈਕਟ ਕੀਤੀ ਹੈ, ਉਹਦੇ 'ਚ ਦੇਵ ਖਰੋੜ ਜੀ ਹੀਰੋ ਨੇ, ਫਿਰ ਉਹਦੇ ਨਾਲ ਮੇਰਾ ਬੇਟਾ ਨਾਨਕ ਸਿੰਘ ਉਹ ਹੀਰੋ ਆ ਰਿਹਾ ਹੈ, ਗੁਰਪ੍ਰੀਤ ਘੁੱਗੀ ਜੀ ਨੇ, ਹੌਬੀ ਧਾਰੀਵਾਲ ਨੇ, ਮੈਂ ਖੁਦ ਹੈਗੀ ਹਾਂ ਉਸ ਫਿਲਮ 'ਚ। ਤੇ ਮੈਂ ਉਹ ਇੰਨੀ ਮਹਿੰਗੀ ਫਿਲਮ ਬਣਾਈ, ਤੇ ਉਹ ਇੱਦਾਂ ਤਾਂ ਨਹੀਂ ਕਿ ਉਹਨੇ ਕੋਈ ਛੋਟੀ ਫਿਲਮ 'ਚ ਕੰਮ ਕੀਤਾ ਸੀਗਾ ਕਿ ਉਹਨੂੰ ਇਸ ਗੱਲ ਦਾ ਅਫਸੋਸ ਹੁੰਦਾ। ਉਦੋਂ ਤਾਂ ਕਹਿੰਦੀ ਸੀ ਕਿ ਮੈਂ ਸਮੀਪ ਜੀ ਦੇ ਨਾਲ bai ji kuttange ਕਰ ਰਹੀ ਹਾਂ ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ, ਤੁਸੀਂ ਮੇਰੀ ਗੋਡ ਮਦਰ ਹੋ। ਮੈਂ ਉਹਨੂੰ ਇੱਕ ਇੱਕ ਸਟੈਪ ਸਿਖਾਇਆ, ਮੈਂ ਉਹਨੂੰ ਐਕਟਿੰਗ ਸਿਖਾਈ, ਉਹਨੂੰ ਮਤਲਬ ਮੈਂ ਉਹਨੂੰ ABCD ਸਿਖਾਈ ਹੈ ਐਕਟਿੰਗ ਦੀ। ਮੇਰੇ ਹੀ ਘਰ 'ਚ ਉਹ ਰਹਿੰਦੀ ਸੀ ਬੰਬੇ, ਉਹ ਮੇਰੇ ਘਰ 'ਚ ਰਹਿੰਦੀ ਸੀ। ਜਦੋਂ ਮਿਸ ਦੀਵਾ ਯੂਨੀਵਰਸ ਉਹ ਬਣੀ, ਉਹ ਸਾਡੇ ਘਰ ਤੋਂ ਹੀ ਜਾਂਦੀ ਸੀ। ਮੇਰਾ ਬੇਟਾ ਉਹਨੂੰ ਜਾ ਕੇ ਟ੍ਰੇਨਿੰਗ ਲਈ ਗੱਡੀ 'ਚ ਆਪਣੀ ਲੈ ਕੇ ਜਾਂਦਾ ਸੀ। ਠੀਕ ਹੈ, ਮੈਂ ਉਹਦੇ ਲਈ ਬਹੁਤ ਕੁਝ ਕੀਤਾ ਆਪਣੀ ਲਾਈਫ 'ਚ ਨਾ। ਮੈਂ ਆਪਣੇ ਬੱਚਿਆਂ ਦੀ ਤਰ੍ਹਾਂ ਉਹਨੂੰ, ਜਿਸ ਦਿਨ ਉਹ MissUniverse ਬਣੀ ਸੀ, ਮੈਂ ਰੋ ਰਹੀ ਸੀ। ਨਹੀਂ।
ਉਪਾਸਨਾ ਜੀ, ਇਹ ਪਹਿਲੀ ਵਾਰ ਨਹੀਂ ਹੈ, ਕਦੇ ਵੀ
ਮੈਮ, ਤੁਸੀਂ ਉਹਨਾਂ ਦੀ ਟੀਮ ਨਾਲ ਗੱਲ ਕੀਤੀ ਜੀ? ਜਿਵੇਂ ਬੰਬੇ ਟੀਮ ਉਹਨਾਂ ਦੀ, ਉਹ ਤੁਹਾਡਾ ਰਿਪਲਾਈ ਨਹੀਂ ਕਰ ਰਹੇ, ਪਰ ਕਿਸੇ ਟੀਮ ਦੇ ਹੋਰ ਮੈਂਬਰ ਨਾਲ ਗੱਲ ਹੋਈ ਹੋਵੇ, ਅਪਰੋਚ ਕਰਨ ਦੀ ਕੋਸ਼ਿਸ਼ ਹੋਵੇ?
ਨਹੀਂ, ਉਹਨੇ ਮੈਨੂੰ ਕਿਹਾ ਕਿ ਤੁਸੀਂ ਨਾ ਮੇਰੀ ਟੀਮ ਨਾਲ ਗੱਲ ਕਰੋ। ਮੈਂ ਉਹਨੂੰ ਕਿਹਾ ਕਿ ਹਰਨਾਜ਼, ਜਦੋਂ ਮੈਂ ਤੈਨੂੰ ਐਗਰੀਮੈਂਟ ਸਾਈਨ ਕੀਤਾ ਸੀ, ਉਦੋਂ ਤਾਂ ਤੂੰ, ਤੁਸੀਂ ਬੋਲੋ ਕਰਨ, ਫਿਰ ਮੈਂ ਬੋਲਦੀ। ਇੱਕ ਸੈਕਿੰਡ।
ਮੈਮ, ਦੇਖੋ, ਇਮੋਸ਼ਨਲ ਹੋਣਾ ਵੀ ਬਣਦਾ ਹੈ ਕਿਉਂਕਿ ਜਿੰਨਾ ਇਹਨਾਂ ਨੇ ਦਿਲ ਨਾਲ ਉਹਨਾਂ ਨੂੰ ਪ੍ਰਮੋਟ ਕੀਤਾ, ਉਹਨਾਂ ਨੂੰ ਆਪਦਾ ਡਾਟਰ ਸਮਝ ਕੇ ਉਹਨਾਂ ਨੇ ਹਰ ਉਹਨਾਂ ਨੂੰ ਜਗ੍ਹਾ ਰਾਹ ਦਿਖਾਉਂਦੇ ਰਹੇ, but ultimately one should not stoop. ਮੈਂ ਇਹੀ ਕਹਿਣਾ ਚਾਹੂੰਗਾ, one can't stoop so low, ਤੇ now matter is before the honourable court to decide.
Court ਵੱਲੋਂ ਕੀ ਕਿਹਾ ਗਿਆ ਜੀ?
ਸਰ, ਜਿਵੇਂ ਅਪਡੇਟ ਆਏਗਾ ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਅਪਡੇਟ
ਸਰ, ਇੱਕ ਗੱਲ ਹੈ, ਤੁਸੀਂ ਕਿਹਾ ਕਿ ਹਰਨਾਜ਼ ਨੇ ਤੁਹਾਨੂੰ ਕਿਹਾ ਕਿ ਮੈਂ ਹਾਲੀਵੁੱਡ ਤੇ ਬਾਲੀਵੁੱਡ ਦੀ ਫਿਲਮਾਂ ਕਰਨੀਆਂ ਚਾਹੁੰਦੀ ਆ। ਇਹ ਉਹਨਾਂ ਨੇ ਆਪਣੇ ਸ਼ਬਦਾਂ ਵੀ ਤੁਹਾਨੂੰ ਕਿਹਾ, ਕਾਲ ਤੇ ਕਿਹਾ, ਤੁਹਾਨੂੰ ਮੇਲ ਦਾ ਰਿਪਲਾਈ ਦਿੱਤਾ, ਕਿੱਥੇ ਕਿਹਾ ਉਹਨਾਂ ਨੇ ਇਹ ਚੀਜ਼?
ਨਹੀਂ, ਉਹਨੂੰ ਨਾ ਸਾਡੇ ਬਹੁਤ ਸਾਰੇ ਫੈਮਿਲੀ ਫਰੈਂਡਸ ਵੀ ਮਿਲੇ ਔਰ ਬਹੁਤ ਸਾਰੇ ਸਾਡੇ ਲੋਕਾਂ ਨੇ ਉਹਨੂੰ ਫੋਨ ਵੀ ਕੀਤਾ ਜਿਹੜੇ ਮੈਨੂੰ ਜਾਣਦੇ ਆ। ਤੇ ਉਹਨੇ ਪਹਿਲਾਂ ਤਾਂ ਇੱਕ ਕਿਸੇ ਨੂੰ ਕਿਹਾ ਕਿ ਮੈਂ ਇਸ ਫਿਲਮ 'ਚ ਹੀ ਨਹੀਂ ਆਇਆ, ਇਹ ਤਾਂ ਮੇਰੀ ਕੋਈ ਡੁਪਲੀਕੇਟ ਨੇ ਕੰਮ ਕੀਤਾ ਹੈ। ਠੀਕ ਹੈ। ਫਿਰ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਅੱਛਾ, ਮੈਂ ਤੁਹਾਨੂੰ ਇਹ ਸਵਾਲ ਪੁੱਛਦੀ ਹਾਂ, ਜੇ ਉਹਨੂੰ ਕੋਈ ਚੀਜ਼ ਦਾ ਉਹਨੂੰ ਇਹ ਖੁਸ਼ੀ ਹੈ ਕਿ ਉਹਨੇ ਸਾਡੀ ਪੰਜਾਬੀ ਫਿਲਮ 'ਚ ਕੰਮ ਕੀਤਾ ਹੈ, ਤਾਂ ਉਹ ਕਿਉਂ ਨਹੀਂ ਸਾਨੂੰ ਇੱਕ ਵੀ ਮੈਸੇਜ ਦਾ ਜਵਾਬ ਦੇ ਰਹੀ, ਜਾਂ ਸਾਡਾ ਪੋਸਟਰ ਸ਼ੇਅਰ ਕਿਉਂ ਨਹੀਂ ਕਰ ਰਹੀ, ਜਾਂ ਸਾਡਾ ਜਿਹੜਾ ਟ੍ਰੇਲਰ ਹੈ ਉਹ ਕਿਉਂ ਨਹੀਂ ਉਹ ਸ਼ੇਅਰ ਕਰ ਰਹੀ? ਇਹਦਾ ਆਨਸਰ ਤੁਹਾਨੂੰ ਆਪੇ ਹੀ ਮਿਲ ਜਾਏਗਾ ਕਿ ਉਹ ਨਹੀਂ ਕਰਨਾ ਚਾਹੁੰਦੀ ਪ੍ਰਮੋਟ।
Intentionally she is running away from her obligations.
ਹਾਂ, ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ। ਜਦੋਂ ਉਹਨੂੰ ਕਿਸੇ ਨੇ ਵੀ, ਤੁਸੀਂ ਉਹਨਾਂ ਦੀ ਸਾਰੀਆਂ ਇੰਟਰਵਿਊਜ਼ ਦੇਖੋ, ਜਦੋਂ ਵੀ ਕੋਈ ਉਹਨਾਂ ਨੂੰ ਪੁੱਛਦਾ ਰਿਹਾ ਹੈ ਕਿ ਤੁਸੀਂ ਕਿਹੜੀਆਂ ਫਿਲਮਾਂ ਕੀਤੀਆਂ ਜਾਂ ਤੁਸੀਂ ਕੀ ਕਰ ਰਹੇ ਹੋ, ਉਹਨਾਂ ਨੇ ਕਦੀ ਵੀ bai ji ਕੁੱਟਣਗੇ ਦਾ ਨਾਮ ਨਹੀਂ ਲਿਆ। ਤੇ ਉਹ ਕਿਉਂ ਨਹੀਂ ਲਿਆ? ਮਤਲਬ ਕਿ ਉਹ ਛੋਟਾ ਹੋ ਗਿਆ?
Thank you, thank you, thank you.
ਤੁਸੀਂ ਕੀ ਮੰਗ ਕਰ ਰਹੇ ਹੋ? ਦੁਬਾਰਾ ਪ੍ਰਮੋਸ਼ਨ ਚਾਹਣ?
ਬਹੁਤ ਵਾਰ ਐਕਟਰਸ ਦੇ ਉੱਪਰ ਲੱਗਦਾ, ਐਲੀਗੇਸ਼ਨ ਲੱਗਦੇ ਨੇ, ਇਸ ਤਰ੍ਹਾਂ ਦੇ ਕੇਸਿਸ ਬਹੁਤ ਹੁੰਦੇ ਨੇ, ਤੁਸੀਂ ਵੀ ਜਾਣਦੇ ਹੋ। ਤੁਸੀਂ ਕਿਹਾ 25 ਸਾਲ ਚ ਮੈਂ ਪਹਿਲੀ ਵਾਰ ਕੋਰਟ ਦੇਖਿਆ ਆਪਣੇ ਕਰੀਅਰ ਦੇ ਵਿਚਕਾਰ। ਲੇਕਿਨ ਐਸੇ ਕੇਸਿਸ ਬਹੁਤ ਹੁੰਦੇ ਨੇ ਬਾਲੀਵੁੱਡ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿਚਕਾਰ, ਪ੍ਰਮੋਸ਼ਨ ਲਈ ਬੰਦਾ ਨਹੀਂ ਪਹੁੰਚਦਾ।
ਮੈਮ, ਕੀ ਤੁਸੀਂ ਹੁਣ ਚਾਹੁੰਦੇ ਹੋ
ਨਹੀਂ, ਇਹ ਪ੍ਰਮੋਸ਼ਨ ਲਈ ਨਹੀਂ ਪਹੁੰਚਦਾ ਤਾਂ ਨਾ ਜਦੋਂ ਅਸੀਂ 3 ਮਹੀਨੇ ਤੋਂ ਉਹਨੂੰ ਲਗਾਤਾਰ ਕਾਲਸ ਕਰ ਰਹੇ ਹਾਂ, ਫੋਨ ਕਾਲ, ਉਹ ਲੜਕੀ ਜਿਹੜੀ ਮੇਰੀ ਇੱਕ ਫੋਨ ਤੇ ਮੇਰਾ ਫੋਨ ਚੁੱਕਦੀ ਸੀ, ਕੀ ਉਹਨੂੰ ਫੋਨ ਨਹੀਂ ਮਿਲ ਰਹੇ? ਕੀ ਉਹਨੂੰ ਪਤਾ ਨਹੀਂ ਕਿ bai ji ਕੁੱਟਣਗੇ ਰਿਲੀਜ਼ ਹੋ ਰਹੀ ਹੈ? ਉਹ ਆਪ ਅੰਮ੍ਰਿਤਸਰ 'ਚ ਜਦੋਂ ਪ੍ਰੈਸ ਵਾਲਿਆਂ ਨੇ ਉਹਨੂੰ ਪੁੱਛਿਆ, ਕਿਉਂਕਿ ਮੇਰੇ ਨਾਲ ਅੰਮ੍ਰਿਤਸਰ ਵੀ ਹੋ ਗਈ ਸੀ ਹਰਮੰਦਰ ਸਾਹਿਬ, ਤੇ ਉੱਥੇ ਉਹਨਾਂ ਨੇ ਕਿਹਾ ਤੁਸੀਂ ਪਿਛਲੀ ਵਾਰ ਉਪਾਸਨਾ ਜੀ ਨਾਲ ਆਏ ਸੀਗੇ, ਤੁਹਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਜਦੋਂ 27 ਮਈ ਸਾਡੀ ਫਿਲਮ ਸੀਗੀ, ਤੇ ਕਹਿੰਦੀ ਹਾਂ ਹਾਂ 27 ਮਈ ਨੂੰ ਆ ਰਹੀ ਹੈ, ਤੁਸੀਂ ਦੇਖਿਓ। ਉਸ ਤੋਂ ਬਾਅਦ ਉਹਨੇ ਕੋਈ ਲਾਈਨ ਨਹੀਂ ਬੋਲੀ ਕਿਉਂਕਿ ਉਹ ਹਰਮੰਦਰ ਸਾਹਿਬ ਦੇ ਸਾਹਮਣੇ ਸੀ।
ਚੰਡੀਗੜ੍ਹ ਪੀਸੀ ਦੇ ਵਿੱਚ
ਕਿਹਾ ਸੀ ਨਾ ਉਹਨੇ, ਤਾਂ ਕੀ ਉਹਨੂੰ, ਮਤਲਬ ਮੈਂ ਪੁੱਛਣਾ ਚਾਹੁੰਦੀ ਕਿ ਉਹਨੂੰ ਪਤਾ ਨਹੀਂ ਹੈ ਕਿ ਫਿਲਮ ਰਿਲੀਜ਼ ਹੋ ਰਹੀ ਹੈ? ਕਿ ਹਰ ਐਕਟਰ ਦਾ ਇਸ ਟਾਈਮ ਮੇਰੇ ਕੋਲ ਕੰਟਰੈਕਟ ਹੈ ਜਿਹਦੇ ਚ 25 ਡੇਜ਼ ਲਿਖੇ ਹੋਏ ਹੈ, ਮੈਂ ਸਾਈਨ ਕਰਾਏ ਹੋਏ।
ਚਲੋ, thank you, thank you.
ਰੋਜ਼ਾਨਾ।
Thank you, thank you, thank you.
ਇਹ ਕੋਰਟ ਨੂੰ ਮੈਨੂੰ ਪੂਰਾ ਯਕੀਨ ਹੈ ਕਿ ਮੇਰੇ ਨਾਲ ਜਸਟਿਸ ਹੋਏਗਾ।
ਚਲੋ ਭਾਜੀ, ਵਾਪਸ ਅੰਦਰ ਚਲੋ।
ਔਰ ਜਦੋਂ
Thank you, thank you. ਮੈਂ ਕਰਵਾਵਾਂ, ਇੱਕ ਮਿੰਟ ਅੰਦਰ ਲੈ
ਹਾਂਜੀ।
ਕੀ ਤੁਸੀਂ
ਤੁਹਾਡੇ ਬੰਦੇ
ਬੇਸਿਕਲੀ
Now we are claiming damages ਜੀ।
ਮੈਮ,
ਮੈਡਮ, ਤੁਸੀਂ ਕੀ ਚਾਹੁੰਦੇ ਹੋ ਕਿ ਦੁਬਾਰਾ ਉਹ ਪ੍ਰਮੋਸ਼ਨ ਤੁਹਾਡੇ ਨਾਲ ਆ ਕੇ ਜੁਆਇਨ ਕਰੇ ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਕਾਨੂੰਨ ਆਪਣਾ ਕੰਮ ਕਰੇ?
ਨਹੀਂ, ਮੈਂ ਚਾਹੁੰਦੀ, ਮੈਂ ਤਾਂ ਮਿੰਨਤਾਂ ਕਰ ਰਹੀ ਉਹਨੂੰ ਕਿ ਮੈਨੂੰ 5 ਦਿਨ ਦੇ ਦੇ, ਕਿ 5 ਡੇਜ਼, ਸਿਰਫ 25 ਦਿਨਾਂ ਚੋਂ ਮੈਂ 5 ਦਿਨ ਮੰਗ ਰਹੀ ਹਾਂ। ਮੈਂ ਉਹਦੀ ਮਿੰਨਤਾਂ ਕਰ ਰਹੀ ਹਾਂ, ਪਰ ਉਹ ਦੇ ਹੀ ਨਹੀਂ ਰਹੇ, ਉਹ ਆ ਹੀ ਨਹੀਂ ਰਹੇ ਫੋਨ ਤੇ। ਔਰ ਹੁਣ ਥੋੜੇ ਦਿਨ ਪਹਿਲਾਂ ਮੇਰੇ ਬੇਟੇ ਨਾਨਕ ਸਿੰਘ ਨਾਲ ਉਹਨਾਂ ਦੀ ਗੱਲ ਹੋਈ ਔਰ ਇੰਸਟਾ ਤੇ, ਔਰ ਉਹਨੇ ਕਿਹਾ ਕਿ ਤੁਸੀਂ ਮੇਰੀ ਜਿਹੜੀ ਹੈਗੀ ਮੇਰੀ ਟੀਮ ਨਾਲ ਗੱਲ ਕਰੋ।
ਕੋਰਟ ਦੇ ਵਿੱਚ ਕੀ ਸੀ? ਤੁਸੀਂ ਡੈਮੇਜਸ ਕਲੇਮ ਕੀਤੇ ਨੇ, ਕੀ?
Thank you ਕਰੋ ਦੇ, thank you, thank you madam. Madam, side ਤੇ ਭਾਈ, ਹਿੰਦੀ ਕਰਵਾ ਰਹੇ।